ਅਸੀਂ ਅੱਜ ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਪੰਜਾਬ ਆਫ ਇੰਡੀਆ ਦੇ ਹੁਸ਼ਿਆਰਪੁਰ ਯੂਨਿਟ ਦੀ ਮੀਟਿੰਗ ਕੀਤੀ ਹੈ। ਸਾਡੇ ਬਹੁਤ ਸਾਰੇ ਪੱਤਰਕਾਰ ਸ਼ਾਮਲ ਹੋਏ ਨੇ। ਅਸੀਂ ਜਿਹੜੀ ਮੀਟਿੰਗ ਸ਼ਾਮਲ ਹੋਏ ਪੱਤਰਕਾਰ, ਉਹਨਾਂ ਸਾਥੀਆਂ ਦਾ ਧੰਨਵਾਦ ਕਰਦੇ ਹਾਂ। ਅਸੀਂ ਪੱਤਰਕਾਰਤਾ ਦੇ ਵਿੱਚ ਚੱਲਦਿਆਂ ਹੋਇਆਂ ਪੱਤਰਕਾਰਾਂ ਨੂੰ ਕੀ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਮੁਸ਼ਕਲਾਂ ਦਾ ਹੱਲ ਕਿਵੇਂ ਕਰਨਾ, ਜਥੇਬੰਦਕ ਏਕਤਾ ਨੂੰ ਕਿਵੇਂ ਮਜ਼ਬੂਤ ਕਰਨਾ, ਇਹ ਸਾਰੀਆਂ ਵਿਸ਼ਿਆਂ ਦੇ ਉੱਤੇ ਵਿਸਥਾਰ ਸਹਿਤ ਚਰਚਾ ਕੀਤੀ ਹੈ। ਅਤੇ ਸਾਡਾ ਪਿਛਲੇ ਲੰਮੇ ਸਮੇਂ ਤੋਂ ਹੁਸ਼ਿਆਰਪੁਰ ਦੇ ਯੂਨਿਟ ਦੇ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ ਸੀ, ਉਹਨੂੰ ਅਸੀਂ ਪ੍ਰਵਾਨ ਕੀਤਾ। ਉਪਰੰਤ ਅਸੀਂ ਅੱਜ ਉਸ ਅਹੁਦੇ ਨੂੰ ਭਰਦਿਆਂ ਹੋਇਆਂ ਹਰਵਿੰਦਰ ਸਿੰਘ ਭੁੰਗਰਨੀ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਯੂਨਿਟ ਦਾ ਪ੍ਰਧਾਨ ਵੀ ਨਿਯੁਕਤ ਕੀਤਾ। ਅਤੇ ਇਸ ਦੇ ਨਾਲ ਅਸੀਂ ਹੋਰ ਜਿਹੜੀਆਂ ਸਮੱਸਿਆਵਾਂ ਹੈਗੀਆਂ ਜਾਂ ਆਉਣ ਵਾਲੇ ਸਮੇਂ 'ਚ ਅਸੀਂ ਕੀ ਕੀ ਗਤੀਵਿਧੀਆਂ ਕਰਨੀਆਂ ਜਥੇਬੰਦੀ ਦੀਆਂ, ਉਹਨਾਂ ਦੇ ਉੱਤੇ ਵੀ ਵਿਚਾਰ ਚਰਚਾ ਕੀਤੀ ਹੈ। ਅਤੇ ਅਸੀਂ ਜਿਹੜੇ ਜਥੇਬੰਦੀ ਵੱਲੋਂ ਕਾਰਡ ਡਿਸਟਰੀਬਿਊਟ ਕੀਤੇ ਜਾਂਦੇ ਆ, ਉਹਨਾਂ ਵਾਸਤੇ ਵੀ ਪ੍ਰਵਾਨਗੀ ਲਈ ਆ ਅਤੇ ਅਸੀਂ ਉਹ ਜਲਦੀ ਕਾਰਡ ਜਿਹੜੇ ਬਣਾ ਕੇ ਹੈਗੇ ਆ, ਉਹ ਪੱਤਰਕਾਰਾਂ ਨੂੰ ਸੈਮੀਨਾਰ ਕਰਕੇ ਅਸੀਂ ਉਹ ਡਿਸਟਰੀਬਿਊਟ ਕਰਾਂਗੇ।
ਦਿ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਇੰਡੀਆ ਉੱਨੀ ਸੌ ਅਠਾਨਵੇਂ ਵਿੱਚ ਹੋਂਦ ਵਿੱਚ ਆਈ। ਉਹ ਹੋਂਦ ਦੇ ਵਿੱਚ ਆਉਣ ਦਾ ਵੀ ਇੱਕ ਕਾਰਨ ਬਣਿਆ। ਸਾਡੇ ਮਿੱਤਰ ਉਸ ਵੇਲੇ ਸਾਡੇ ਮਿੱਤਰ ਸਨ, ਜਿਸ ਵੇਲੇ ਇਹਨਾਂ ਦੇ ਪ੍ਰੋਬਲਮ ਆਈ, ਉਸ ਪ੍ਰੋਬਲਮ ਨੂੰ ਫੇਸ ਕੀਤਾ। ਸਾਡੇ ਭਾਬੀ ਜੀ ਨੇ ਸਾਰਿਆਂ ਨੂੰ ਫੋਨ ਕੀਤੇ। ਫੋਨ ਕਰਨੇ ਤੋਂ ਬਾਅਦ ਅਸੀਂ ਉਹਨਾਂ ਦਿਨਾਂ 'ਚ ਐਸ ਐਸ ਪੀ ਗੁਰਪ੍ਰੀਤ ਦਿਓ ਜੀ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਆਹ ਸਾਡੇ ਨਾਲ ਧੱਕਾ ਹੋਇਆ। ਉਹਨਾਂ ਨੇ ਐਸ ਐਸ ਪੀ ਨਵਾਂ ਸ਼ਹਿਰ ਨੂੰ ਫੋਨ ਕੀਤਾ ਵੀ ਤੁਸੀਂ ਬੰਦਾ ਕਿੱਦਾਂ ਲੈ ਕੇ ਆਏ ਆ। ਉਹ ਕੀ ਗੱਲ ਛੋਟੀ ਜਿਹੀ ਸੀਗੀ, ਉਹਨਾਂ ਨੇ ਸ਼ੱਕ ਵਜੋਂ ਇਹਨਾਂ ਨੂੰ ਲੈ ਕੇ ਗਏ ਅਤੇ ਐਸ ਐਸ ਪੀ ਨਵਾਂ ਸ਼ਹਿਰ ਨੇ ਐਸ ਐਚ ਓ ਨੂੰ ਕਿਹਾ ਵੀ ਹੁਣੇ ਤੂੰ ਇਹਨੂੰ ਛੱਡ ਕੇ, ਰਾਤ ਦੇ ਬਾਰਾਂ ਵਜੇ ਉਹ ਜੀਪ 'ਤੇ ਇਹਨਾਂ ਨੂੰ ਘਰ ਛੱਡਣ ਆਏ। ਉਸ ਜਿੱਤ ਤੋਂ ਬਾਅਦ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ ਹੋਏ ਔਰ ਸਾਨੂੰ ਇੱਕ ਨਵਾਂ ਸੇਧ ਮਿਲੀ ਵੀ ਆਪਾਂ ਨੂੰ ਕੋਈ ਇੱਦਾਂ ਦੀ ਇੱਕ ਜਥੇਬੰਦੀ ਬਣਾਉਣੀ ਚਾਹੀਦੀ ਹੈ ਜਿਹੜੀ ਪੱਤਰਕਾਰਾਂ ਦੇ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਆਪਾਂ ਫੇਸ ਕਰ ਸਕੀਏ, ਉਹਦਾ ਸਖਤੀ ਨਾਲ ਜਵਾਬ ਦੇ ਸਕੀਏ।
ਊਧਮ ਸਿੰਘ ਪਾਰਕ ਦੇ ਵਿੱਚ ਅਗਲੇ ਦਿਨ ਅਸੀਂ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਉਸ ਵੇਲੇ ਜਿਹੜੇ ਸੀਨੀਅਰ ਜਿਹੜੇ ਸੀਗੇ, ਸਵਰਗੀ ਚੌਧਰੀ ਸਗਲੀ ਰਾਮ ਜੀ, ਸਵਰਗੀ ਸ੍ਰੀ ਸੁਭਾਸ਼ ਸ਼ਰਮਾ ਜੀ, ਉਹਨਾਂ ਦੀ ਰਹਿਨਮਾਈ ਹੇਠ ਅਸੀਂ ਯੂਨੀਅਨ ਦੀ ਸਥਾਪਨਾ ਕੀਤੀ। ਉਸ ਵੱਟ ਬ੍ਰਿਕਸ਼ ਦੀ ਇਹ ਜਿਹੜੀ ਛਾਇਆ, ਅਸੀਂ ਉਸ ਛਾਇਆ ਦੇ ਵਿੱਚ ਵੱਧ ਰਹੇ ਔਰ ਉਹ ਸਾਡੀਆਂ ਜਿਹੜੀਆਂ ਟਹਿਣੀਆਂ ਅੱਗੇ ਤੋਂ ਅੱਗੇ ਵੱਧਦੀਆਂ ਜਾ ਰਹੀਆਂ ਹੈਗੀਆਂ। ਤੇ ਇਹ ਪ੍ਰੋਬਲਮ ਹਰ ਕਿਸੇ ਪੱਤਰਕਾਰ ਤੇ ਆਉਂਦੀ ਹੈ, ਤੇ ਜੇਕਰ ਉਹਦੇ ਪਿੱਛੇ ਕੋਈ ਜਥੇਬੰਦੀ ਕੋਈ ਹੋਊਗੀ ਤਾਂ ਉਹਨੂੰ ਡਰ ਨਹੀਂ ਹੋਊਗਾ, ਬੇਧੜਕ ਹੋ ਕੇ ਚੱਲੂਗਾ ਵੀ ਨਹੀਂ, ਮੇਰੇ ਪਿੱਛੇ ਇੱਕ ਦੋ ਹਜ਼ਾਰ ਆਦਮੀ ਦਾ ਕਾਫਲਾ ਮੇਰੇ ਪਿੱਛੇ ਖੜਾ। ਸੋ ਦਿ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਹਰ ਵੇਲੇ ਉਹਨਾਂ ਲਈ ਤਤਪਰ ਹੈ। ਪ੍ਰੋਬਲਮ ਤਾਂ ਹਰ ਕਿਸੇ ਨੂੰ ਆਉਂਦੀਆਂ ਔਰ ਆਉਂਦੀਆਂ ਰਹਿਣੀਆਂ, ਪਰ ਇਹਨਾਂ ਪ੍ਰੋਬਲਮ ਨੂੰ ਅਸੀਂ ਫੇਸ ਕਰਨਾ ਜਾਣਦੇ ਆ। ਤੇ ਬਾਕੀ ਸਾਰੇ ਭਰਾਵਾਂ ਦੇ ਸਹਿਯੋਗ, ਇਹਨਾਂ ਦੇ ਸਾਰਿਆਂ ਦੇ ਜਿਹੜੇ ਐਫਰਟਸ ਹੈ, ਉਹਦੇ ਸਦਕੇ ਸਦਕੇ ਹਰ ਕਿਸੇ ਪੱਤਰਕਾਰ ਤੇ ਜਿਹੜੀ ਆਏ ਪਰੇਸ਼ਾਨੀ ਹੈ, ਉਹਨੂੰ ਅਸੀਂ ਦੂਰ ਕਰਨੇ ਦੀ ਹੰਡਰਡ ਪਰਸੈਂਟ ਕੋਸ਼ਿਸ਼ ਕਰਦੇ ਆ ਔਰ ਕਰਦੇ ਆਏ ਆ ਔਰ ਕਰਦੇ ਰਹਿਣਾ। ਜਦ ਤੱਕ ਸਾਹ ਹੈ, ਆਪਾਂ ਪੱਤਰਕਾਰਤਾ ਦੀ ਸੇਵਾ ਕਰਦੇ ਹੀ ਰਹਿਣਾ ਹੈਗਾ। ਮੈਂ ਕੁਛ ਦੇਰ ਪਿੱਛੇ ਜਾਂ ਡੇਢ ਕੁ ਸਾਲ ਢਿੱਲਾ ਰਿਹਾ, ਇਸ ਕਰਕੇ ਕੁਛ ਮੈਂ ਪੱਤਰਕਾਰੀ ਦੇ ਵਿੱਚ ਇਨ ਟੱਚ ਨਹੀਂ ਰਿਹਾ, ਪਰ ਉੱਦਾਂ ਜਿਸ ਵੇਲੇ ਕਿਸੇ ਪੱਤਰਕਾਰ ਤੇ ਕੋਈ ਹਮੀ ਨਮੀ ਹੋ ਜਾਂਦੀ ਸੀ, ਮੈਂ ਬੈੱਡ ਤੇ ਬੈਠਾ ਵੀ ਉੱਥੇ ਉਹਨਾਂ ਦੀ ਸਪੋਰਟ ਕਰ ਰਿਹਾ, ਐਸ ਐਸ ਪੀ ਨੂੰ ਕਹਿਣਾ ਜਾਂ ਕਿਸੇ ਨੂੰ ਕਹਿਣਾ, ਉਹ ਕੰਟੀਨਿਊ ਚੱਲ ਰਿਹਾ ਇਸ ਤਰ੍ਹਾਂ।
ਲੰਬੇ ਲੰਬੇ ਸਮੇਂ ਤੋਂ ਸਰ, ਜਿਸ ਤਰ੍ਹਾਂ ਦਾ ਤੁਸੀਂ ਦੱਸਦੇ ਹੋ, ਵੱਡੀ ਕਾਮਯਾਬੀ ਮੰਨਦੇ ਹੋ ਜੀ ਆਪਣੀ ਐਸੋਸੀਏਸ਼ਨ ਦੀ, ਲੰਬੇ ਸਮੇਂ ਤੋਂ ਚੱਲ ਰਹੀ ਹੈ ਅੱਜ ਇਹ?
ਇਹ ਸਾਡੀ ਐਸੋਸੀਏਸ਼ਨ ਦੀ ਸਾਰੇ ਭਰਾਵਾਂ ਦੇ ਸਦਕੇ ਇਹ ਕਾਮਯਾਬੀ ਹੈ। ਔਰ ਦੇਖੋ, ਵਰਲਡ ਦੀ ਬੀਬੀਸੀ ਨੇ ਔਰ ਵਾਇਸ ਆਫ ਅਮਰੀਕਾ the broadcasting ਨੇ ਡਿਕਲੇਅਰ ਕੀਤਾ ਕਿ ਵਰਲਡ ਦੀ ਪਹਿਲੇ ਇੱਦਾਂ ਦੀ ਪੱਤਰਕਾਰਾਂ ਦੀ ਆਰਗੇਨਾਈਜੇਸ਼ਨ ਹੈ ਜਿਹੜੀ ਤੇਈ ਸਾਲ ਤੋਂ ਕੰਟੀਨਿਊ ਚੱਲ ਰਹੀ ਹੈ। ਦੋ ਸਾਲ ਪਹਿਲਾਂ ਦੇ ਉਹਨਾਂ ਦੇ ਕਮੈਂਟਸ ਹੈ, ਸਟੇਟਮੈਂਟਸ ਹੈਗੀਆਂ। ਉਹ ਤੋਂ ਬਾਅਦ ਉੱਥੇ ਦੇ ਰਾਸ਼ਟਰਪਤੀ ਨੇ ਵੀ ਸਾਡੇ ਇਸ ਸਟੈਪ ਨੂੰ ਐਪਰੀਸ਼ੀਏਟ ਕੀਤਾ ਸੀ। ਇਹ ਆਪਣੇ ਆਪ ਦੇ ਵਿੱਚ ਯੂਨੀਅਨ ਦਾ ਮਾਨ ਸਨਮਾਨ ਵਧਾਉਣ ਵਾਲੀ ਹੈ। ਈਵਨ ਕਿ ਰਿਸ਼ੀ ਜੀ ਜਿਹੜੇ ਪੀਐਮ ਸੀਗੇ ਇੰਗਲੈਂਡ ਦੇ, ਉਹਨਾਂ ਨੇ ਵੀ ਇਹਦੇ ਉੱਪਰ ਕਮੈਂਟ ਦਿੱਤਾ ਸੀ। ਤੁਸੀਂ ਪੜ੍ਹਿਆ ਵੀ ਹੋਊਗਾ ਜਾਂ ਬੀਬੀਸੀ ਜਿਹੜੇ ਨਿਊਜ਼ ਪੜ੍ਹਦੇ ਆ, ਉਹਨਾਂ ਨੇ ਉਹ ਮਿਸਟਰ ਰਿਸ਼ੀ ਜੀ ਦਾ ਵੀ ਸਟੇਟਮੈਂਟ ਆਈ ਸੀਗੀ। ਉੱਥੇ ਦੇ ਜਿਹੜਾ ਬੀਬੀਸੀ ਗਰੁੱਪ ਹੈ, ਉਹਨਾਂ ਨੇ ਉਹਨਾਂ ਨੂੰ ਇਨਵਾਈਟ ਕੀਤਾ ਸੀ। ਉਸ ਇਨਵਾਈਟ ਤੋਂ ਬਾਅਦ ਦਿ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਦੀ ਚਰਚਾ ਹੋਈ ਸੀ। ਉਸ ਉਸ ਚਰਚਾ ਦੇ ਵਿੱਚ ਮਿਸਟਰ ਰਿਸ਼ੀ ਨੇ ਉਹ ਕਾਫੀ ਐਪਰੀਸ਼ੀਏਟ ਕੀਤਾ ਸੀ। ਇਹ ਸ ਜਥੇਬੰਦੀਆਂ ਤਾਂ ਬਹੁਤ ਬਣਦੀਆਂ, ਕੁਛ ਦੇਰ ਬਾਅਦ ਉਹ ਖਤਮ ਹੋ ਜਾਂਦੀਆਂ। ਅਸੀਂ ਤਜਿੰਦਰ ਸਿੰਘ ਕੋਹਲੀ ਜਲੰਧਰ ਤੋਂ ਅਕਾਲੀ ਪੱਤਰ ਦਾ ਪੱਤਰਕਾਰਤਾ ਦੇ ਚੀਫ ਹੈ, ਉਹਨਾਂ ਕੋਲੋਂ ਵੀ ਸਿੱਖਿਆ, ਪੰਨੂ ਜੀ ਕੋਲੋਂ ਵੀ ਸਿੱਖਿਆ, ਹਰ ਅਸੀਂ ਉਸ ਪੁਰਾਣੇ ਪੱਤਰਕਾਰ ਯਸ਼ ਜੀ ਕੋਲੋਂ ਵੀ ਅਸੀਂ ਬਹੁਤ ਕੁਝ ਸਿੱਖਿਆ, ਵਰਿੰਦਰ ਜੀ ਕੋਲੋਂ ਵੀ ਸਿੱਖਿਆ, ਰਮੇਸ਼ ਜੀ ਕੋਲੋਂ, ਉਹਨਾਂ ਦੇ ਫਾਦਰ ਸਾਹਿਬ ਲਾਲਾ ਜਗਤ ਨਾਰਾਇਣ ਜੀ ਸੀਗੇ, ਉਹਨਾਂ ਕੋਲੋਂ ਵੀ ਸਿੱਖਿਆ। ਬਾਕੀ ਭਰਾਵਾਂ ਦੇ ਸਹਿਯੋਗ ਨਾਲ ਪੱਤਰਕਾਰਤਾ ਐਡਾ ਵੱਡਾ ਖੇਤਰ ਹੈ, ਇੰਸਟੀਚਿਊਸ਼ਨ ਹੈ, ਇਹਦੇ ਵਿੱਚ ਅਸੀਂ ਮਰਦੇ ਦਮ ਤੱਕ ਕੁਛ ਨਾ ਕੁਛ ਨਵਾਂ ਸਿੱਖਦੇ ਰਹਿਣਾ। ਕਈ ਸਾਡੇ ਯੂਨੀਅਨ ਪੱਤਰਕਾਰ ਉਹ ਲਾਈਨ ਦੱਸ ਦਿੰਦੇ, ਆਹ ਇੱਦਾਂ ਨਹੀਂ, ਜੇ ਇੱਦਾਂ ਲਿਖਦੇ ਤੇ ਜ਼ਿਆਦਾ ਸ਼ੋਰਟ ਆਣੀ ਸੀ, ਵਧੀਆ ਆਣੀ ਸੀ। ਸੋ ਉਹਨਾਂ ਚੀਜ਼ਾਂ ਨੂੰ ਵੀ ਅਸੀਂ ਸਿੱਖਦੇ ਔਰ ਅਸੀਂ ਸਿੱਖਦੇ ਰਹਿਣਾ ਸਾਰਿਆਂ ਨੇ। ਕਈ ਪ੍ਰੋਬਲਮ ਆਣੀ ਹੈ, ਹਿੰਮਤ ਡਟ ਕੇ ਡਟੇ ਰਹੋ। ਅਸੀਂ ਹਿੰਮਤ ਨਾਲ ਹੀ ਚਲੇ ਸੀਗੇ, ਦੀਵਾਨਾ ਜੀ, ਮੈਂ, ਪਲਾਹਾ ਜੀ, ਉਦੋਂ ਸਾਡੇ ਜਿਹੜੇ ਪੁਰਾਣੇ ਸੀਨੀਅਰਸ ਹੈਗੇ ਵਿਚਾਰੇ ਇੱਥੇ ਨਹੀਂ ਹੈ, ਉਹਨਾਂ ਨੂੰ ਫਿਰ ਅਸੀਂ ਯਾਦ ਕਰਦੇ ਹਾਂ, ਪਰ ਉਹਨਾਂ ਦੇ ਸਦਕੇ ਅਸੀਂ ਅੱਜ ਦਿਨ ਤੱਕ ਚੱਲ ਰਹੇ ਔਰ ਅਸੀਂ ਅਸੀਂ ਵੀ ਇੱਦਾਂ ਹੀ ਬੂਟਾ ਲਾਇਆ, ਤੁਸੀਂ ਵੀ ਇਸ ਬੂਟੇ ਨੂੰ ਅੱਗੇ ਵਧਾਉਂਦੇ ਰਹਿਣਾ। ਪਰ ਇਹ ਇੱਕ ਇੱਦਾਂ ਦੀ ਸੰਸਥਾ ਹੈ, ਇਹਦਾ ਨਾਂ ਹੈ, ਤੁਸੀਂ ਬੰਬੇ ਵੀ ਗੱਲ ਕਰੋ ਅਤੇ ਉੱਥੇ ਦੇ ਰਿਪੋਰਟਰਸ ਤੁਹਾਡੀ ਰਿਸਪੈਕਟ ਕਰਨਗੇ ਕਿ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਕੋਈ ਔਰਗਾਨਾਈਜੇਸ਼ਨ ਹੈਗੀ ਹੈ ਜਿਹੜੀ ਚੱਲਦੀ ਹੈਗੀ ਹੈ ਔਰ ਧੜੱਲੇ ਨਾਲ ਕੰਮ ਕਰਦੀ। ਸਮਾਜ ਸੇਵਾ ਦੇ ਵੀ ਕੰਮ ਅਸੀਂ ਬਹੁਤ ਬਹੁਤ ਮੈਡੀਕਲ ਕੈਂਪ ਲਗਾਏ। ਸਾਡਾ ਜਿਹੜਾ ਅਠਾਸੀਵਾਂ ਮੈਡੀਕਲ ਕੈਂਪ ਹੈ, ਉਹ ਸਾਡੇ ਅਮਰਜੀਤ ਜੀ ਜਲੰਧਰ ਤੋਂ ਪੱਤਰਕਾਰ ਹੈ, ਪਿੰਡ ਦਾ ਨਾਮ ਜੰਡੂ ਸਿੰਘ ਹੈ, ਉੱਥੇ ਲਗਾਇਆ ਗਿਆ। ਉਹ ਤੋਂ ਬਾਅਦ ਅਸੀਂ ਇੱਦਾਂ ਦੀ ਸੋਸ਼ੀਅਲਟੀ ਵੀ ਕਰਦੇ ਹੈਗੇ ਜਿਨ੍ਹਾਂ ਵਿੱਚ ਮੈਡੀਕਲ ਕੈਂਪ ਵਿਦ ਮੈਡੀਸਿਨ। ਇਸ ਤਰ੍ਹਾਂ ਨਹੀਂ ਹੈ ਕਿ ਕੈਂਪ ਲਾਓ, ਡਾਕਟਰ ਪਰਚੀਆਂ ਕੱਟਣ ਤਾਂ ਸਾਡੇ ਕੋਲ ਆ ਕੇ ਦਿਖਾਓ, ਨਹੀਂ। ਹੋਰ ਵੀ ਪੱਤਰਕਾਰਾਂ 'ਤੇ ਕਈ ਹੋਸਪਿਟਲਾਂ 'ਚ ਪ੍ਰੋਬਲਮ ਆਉਂਦੀ ਹੈ, ਉਹਨਾਂ ਲਈ ਵੀ ਆਪਾਂ ਸਪੋਰਟ ਕਰਦੇ ਆ ਵੀ ਸੱਜਣਾ ਬੰਦਾ ਸਾਡਾ ਹੈਗਾ, ਇਹਦੇ ਕੋਲ ਪੈਸੇ ਹੈ ਨਹੀਂ, ਇਲਾਜ ਕਰਾਓ। ਇਹ ਸੰਸਥਾ ਦਾ ਮੋਟੀਵੇਟਿਵ ਹੈ ਟੂ ਸਰਵ ਦਾ ਹਿਊਮੈਨਿਟੀ। ਪੱਤਰਕਾਰ ਨਿਰੇ ਪੱਤਰਕਾਰ ਨਹੀਂ, ਉਹਨਾਂ ਦੇ ਅੰਦਰ ਵੀ ਸੇਵਾ ਭਾਵ ਦਾ ਜਜ਼ਬਾ। ਉਸ ਸੇਵਾ ਭਾਵ ਦੇ ਜਜ਼ਬੇ ਨੂੰ ਲੈ ਕੇ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਹੋਂਦ ਵਿੱਚ ਆਈ ਹੈ ਔਰ ਹੋਂਦ ਵਿੱਚ ਰਹੂਗੀ ਔਰ ਲੋਕਾਂ ਦੇ ਉਸੇ ਤਰ੍ਹਾਂ ਸੇਵਾ ਜਿੱਦਾਂ ਕਿ ਪਿੱਛੇ ਕਰਦੀ ਆ ਰਹੀ, ਉੱਦਾਂ ਹੀ ਸੇਵਾ ਕਰਦੀ ਰਹੋ। ਇੰਨਾ ਕਹਿੰਦਾ ਹੋਇਆ ਧੰਨਵਾਦ।